ਕਾਲਜ ਵੱਲੋਂ ਵਿਦਿਆਰਥੀਆਂ ਤੋਂ ਪੀਟੀਏ ਫੰਡ ਫੀਸ ਲਏ ਜਾਣ ਦੇ ਵਿਰੋਧ ਵਿੱਚ ਅੱਜ ਮਾਨਸਾ ਦੇ ਨਹਿਰੂ ਮੈਮੋਰੀਅਲ ਕਾਲਜ ਦੇ ਵਿਦਿਆਰਥੀਆਂ ਵੱਲੋਂ ਮਾਨਸਾ ਸ਼ਹਿਰ ਦੇ ਵਿੱਚ ਰੋਸ ਮਾਰਚ ਕਰਦੇ ਹੋਏ ਡਿਪਟੀ ਕਮਿਸ਼ਨਰ ਦਫ਼ਤਰ ਮਾਨਸਾ ਦੇ ਬਾਹਰ ਧਰਨਾ ਲਗਾ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਵਿਦਿਆਰਥੀਆਂ ਨੇ ਦੱਸਿਆ ਕਿ ਕਾਲਜ ਵੱਲੋਂ ਉਹਨਾਂ ਤੋਂ ਜਬਰੀ ਪੀਟੀਏ ਫੰਡ ਵਸੂਲਿਆ ਜਾ ਰਿਹਾ ਹੈ, ਜਦੋਂ ਕਿ ਵਿਦਿਆਰਥੀਆਂ ਨੇ ਕਿਹਾ ਕਿ ਕਾਲਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਵਿਦਿਆਰਥੀਆਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ, ਨਾ ਤਾਂ ਕਾਲਜ ਦੇ ਵਿੱਚ ਕੋਈ ਸਾਫ਼ ਸਫਾਈ ਦਾ ਪ੍ਰਬੰਧ ਹੈ ਅਤੇ ਨਾ ਹੀ ਕਾਲਜ ਦੇ ਵਿੱਚ ਬਣੇ ਹੋਏ ਸ਼ੌਚਾਲਿਆਂ ਦੀ ਸਫਾਈ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਉਹ ਪੀਟੀਏ ਫੰਡ ਦੀ ਫੀਸ ਨਹੀਂ ਦੇਣਗੇ ਅਤੇ ਜੋ ਗਰੀਬ ਪਰਿਵਾਰਾਂ ਦੇ ਵਿਦਿਆਰਥੀ ਨੇ ਉਹਨਾਂ ਤੋਂ ਇਕੱਤੀ ਸੌ ਰੁਪਏ ਫੀਸ ਵਸੂਲੀ ਜਾ ਰਹੀ ਹੈ, ਜਦੋਂ ਕਿ ਉਹਨਾਂ ਨੂੰ ਹਰ ਸਾਲ ਧਰਨੇ ਪ੍ਰਦਰਸ਼ਨ ਕਰਕੇ ਇਹ ਫੀਸ ਮਾਫ ਕਰਵਾਉਣੀ ਪੈਂਦੀ ਹੈ।
ਨਾ ਸਾਡੇ ਜਿਹੜੇ ਕਾਲਜ ਆ ਨਹਿਰੂ ਮੈਮੋਰੀਅਲ ਕਾਲਜ ਮਾਨਸਾ, ਉੱਥੇ ਨਾ ਸਾਡੀ ਜਿਹੜਾ ਪੀਟੀਏ ਫੰਡ ਆ ਉਹ ਲੈ ਰਹੇ ਆ, ਪਰ ਸਾਡੇ ਕਾਲਜ 'ਚ ਵੀ ਕੋਈ ਸਹੂਲਤ ਨਹੀਂ ਹੈਗੀ। ਐਡਾ ਐਡਾ ਤਾਂ ਉੱਥੇ ਘਾਹ ਉੱਗਾ ਹੋਇਆ ਆ, ਠੀਕ ਆ। ਜਿਹੜੇ ਰੂਮ ਨੇ ਉਹ ਬਿਲਕੁਲ ਸਾਫ਼ ਨਹੀਂ ਹੈਗੇ, ਐਡੇ ਐਡੇ ਜਾਲੇ ਲੱਗੇ ਹੋਏ ਆ, ਭਰਿੰਡਾਂ ਦੇ ਛੱਤੇ ਆ, ਉੱਥੇ ਕੋਈ ਵੀ ਸਹੂਲਤ ਨਹੀਂ ਹੈਗੀ। ਫਿਰ ਅਸੀਂ ਪੀਟੀਏ ਫੰਡ ਕਿਉਂ ਦਈਏ ਜੀ ਉਹਨਾਂ ਨੂੰ?
ਕਿੰਨੀ ਪੀਟੀਏ ਫੰਡ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਿਉਂ ਨਹੀਂ ਤੁਸੀਂ ਜਿਹੜਾ ਪੀਟੀਏ ਫੰਡ ਦੇਣਾ ਚਾਹੁੰਦੇ? ਕੋਈ ਜਬਰੀ ਵਸੂਲੀ ਕੀਤੀ ਜਾ?
ਹਾਂਜੀ, ਜ਼ਬਰ ਜ਼ਬਰਦਸਤੀ ਵਸੂਲ ਕੀਤੀ ਜਾ ਰਹੀ ਹੈ ਜੀ ਇਹ ਸਾਡੇ ਤੋਂ, ਅਹ ਕਿਉਂਕਿ ਇਕੱਤੀ ਸੌ ਰੁਪਇਆ ਸਾਡੀ ਫੀਸ ਆ। ਅਗਰ ਅਸੀਂ ਫੀਸ ਦੇਵਾਂਗੇ ਨਾ ਹੀ ਕੋਈ ਸਹੂਲਤ ਆ ਉੱਥੇ, ਠੀਕ ਆ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਘਾਹ ਐਡਾ ਐਡਾ ਉੱਗਿਆ ਹੋਇਆ ਜੀ ਉੱਥੇ।
ਕਾਲਜ ਪ੍ਰਿੰਸੀਪਲ ਨੇ ਜਿਹੜੇ, ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਤੁਸੀਂ ਇਹ ਮਸਲਾ?
ਹਾਂਜੀ, ਉਹਨਾਂ ਨੂੰ ਸਭ ਦਿਖਦਾ ਆ, ਪਰ ਉਹ ਕੁਝ ਨਹੀਂ ਕਰ ਰਹੇ ਜੀ।
ਹਫਤਾ ਹੋ ਗਿਆ ਲਾਈ ਜਾਂਦੇ ਨੂੰ ਧਰਨੇ।
ਆ ਜਾ, ਆ ਜਾ, ਉਰੇ ਆ ਜਾ।
ਇਹ ਮਸਲਾ ਘੱਟੋ ਘੱਟ ਸਾਨੂੰ ਹਫਤਾ ਹੋ ਚੁੱਕਿਆ ਕਾਲਜ ਦੇ ਵਿੱਚ। ਪਹਿਲਾਂ ਵੀ ਜਵਾਕ ਬਹੁਤ ਵਾਰੀ ਧਰਨਾ ਲਾ ਚੁੱਕਿਆ ਕਾਲਜ 'ਤੇ ਵੀ ਜਿਹੜੀ ਸਾਡੀ ਫੀਸ ਆ ਉਹ ਘੱਟ ਕੀਤੀ ਜਾਵੇ। ਹਰ ਸਾਲ ਇਹਨਾਂ ਦਾ ਇਹੀ ਮਸਲਾ ਹੁੰਦਾ ਵੀ ਪਹਿਲਾਂ ਤਾਂ ਐਡਮਿਸ਼ਨ ਫੀਸ ਜ਼ਿਆਦਾ ਕਰਦੇ ਆ, ਸਾਨੂੰ ਹਰ ਸਾਲ ਹੀ ਧਰਨਾ ਲਾ ਕੇ ਫੀਸ ਘੱਟ ਕਰਾਉਣੀ ਪੈਂਦੀ ਆ। ਸਾਨੂੰ ਡੀਸੀ ਦਫ਼ਤਰ ਵਿੱਚ ਜਾ ਕੇ ਮੰਗ ਪੱਤਰ ਦੇਣਾ ਪੈਂਦਾ ਵੀ ਹਰ ਸਾਲ ਸਾਡੀ ਜਿਹੜੀ ਫੀਸ ਆ ਉਹ ਘੱਟ ਕੀਤੀ ਜਾਵੇ। ਅਸੀਂ ਇਹਨਾਂ ਤੋਂ ਪੁੱਛਿਆ ਵੀ ਸੀ ਵੀ ਸਾਡੀ ਫੀਸ ਕਿਉਂ ਤੁਸੀਂ ਇੰਨੀ ਜ਼ਿਆਦਾ ਲੈਂਦੇ ਹੋ, ਪਰ ਇਹਨਾਂ ਨੇ ਸਾਨੂੰ ਇੱਕੋ ਕਾਰਨ ਦੱਸਿਆ ਵੀ ਅਸੀਂ ਤਾਂ ਲੈਂਦੇ ਆ ਜਿਹੜੇ ਕਾਲਜ 'ਚ ਜਾਂ ਯੂਥ ਫੈਸਟੀਵਲ ਹੁੰਦੇ ਆ ਹਨਾ, ਵੀ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ, ਅਸੀਂ ਉਹਨਾਂ ਕਰਕੇ ਤੁਹਾਡੇ ਤੋਂ ਫੀਸ ਜ਼ਿਆਦਾ ਲੈਂਦੇ ਆ, ਵੀ ਉਹਨਾਂ ਦਾ ਖਰਚਾ ਵੀ ਅਸੀਂ ਦੇਖਣਾ ਹੁੰਦਾ। ਪਰ ਸਾਡੇ ਕਾਲਜ 'ਚ ਇੰਨੀ ਜ਼ਿਆਦਾ ਉਹ ਫੈਸਿਲਿਟੀ ਨਹੀਂ ਹੈਗੀ ਹੈ ਨਾ, ਵੀ ਸਾ- ਜੇ ਸਾਨੂੰ ਦਿਖਦਾ ਵੀ ਹਾਂ ਵੀ ਸਾਡੇ ਕਾਲਜ 'ਚ ਵੀ ਐਵੇਂ ਦਾ ਕੁਝ ਹੋ ਰਿਹਾ, ਫਿਰ ਅਸੀਂ ਵੀ ਆਪਦੀ ਖੁਸ਼ੀ ਨਾਲ ਦਈਏ ਨਾ। ਵੀ ਬਹੁਤ ਸਾਰੇ ਬੱਚੇ ਆ, ਟੈਲੈਂਟ ਉਹਨਾਂ ਦਾ ਉੱਭਰ ਕੇ ਆ ਰਿਹਾ ਬਾਹਰ, ਪਰ ਜਦੋਂ ਕਿ ਜਿਹੜੇ ਸਾਡੇ ਬਹੁਤ ਸਾਰੇ ਟੈਲੈਂਟਡ ਬੱਚੇ ਆ ਉਹ ਪਿੱਛੇ ਹੀ ਦਬੇ ਰਹਿ ਗਿਆ, ਨਹੀਂ ਅੱਗੇ ਆ ਰਹੇ, ਫਿਰ ਸਾਨੂੰ ਕੀ ਫਾਇਦਾ? ਬਹੁਤ ਸਾਰੇ ਬੱਚੇ ਤਾਂ ਐਵੇਂ ਜਿਹੜੇ ਝੋਨਾ ਲਾਉਂਦੇ, ਉਹਨਾਂ ਦੇ ਪੇਰੈਂਟਸ ਮਸਾਂ ਫੀਸ ਇਕੱਠੀ ਕਰਕੇ ਆਪਦੀ ਭਰਦੇ ਆ, ਪਰ ਇਹਨਾਂ ਨੇ ਤਾਂ ਫੀਸ ਜਿਹੜੀ ਐਡਮਿਸ਼ਨ ਉਹ ਜ਼ਿਆਦਾ ਭਰਵਾਉਣੀ ਹੀ ਹੁੰਦੀ ਆ। ਹਰ ਸਾਲ ਸਾਨੂੰ ਇਹੀ ਤਰੀਕਾ ਅਪਣਾਉਣਾ ਪੈਂਦਾ ਵੀ ਫ- ਫੀਸ ਘੱਟ ਕੀਤੀ ਜਾਵੇ ਸਾਡੀ।
ਯੂਥ ਫੈਸਟੀਵਲ ਦੀ ਗੱਲ ਕੀਤੀ ਹੈ, ਵਿਦਿਆਰਥੀਆਂ ਨੂੰ ਲਿਜਾਇਆ ਜਾਂਦਾ ਕਿਤੇ?
ਹਾਂਜੀ, ਲਿਜਾਇਆ ਤਾਂ ਜਾਂਦਾ, ਮੈਂ ਖੁਦ ਵੀ ਜਾਂਦੀ ਰਹੀ ਹਾਂ, ਪਰ ਉਨੀ ਪ੍ਰੋਪਰ ਫੈਸਿਲਿਟੀ ਸਾਨੂੰ ਨਹੀਂ ਦਿੱਤੀ ਜਾਂਦੀ।
ਹੁਣ ਕੀ ਮੰਗ ਕਰ ਰਹੇ ਹੋ?
ਹੁਣ ਮੰਗ ਸਾਡੀ ਇਹ ਆ ਵੀ ਪੀਟੀਏ ਫੀਸ ਆ ਜਿਹੜੀ ਉਹ ਸਾਡੀ ਘੱਟ ਕੀਤੀ ਜਾਵੇ। ਘੱਟੋ ਘੱਟ ਤਿੰਨ ਹਜ਼ਾਰ ਇਕੱਤੀ ਸੌ ਸਾਡੀ ਐਡਮਿਸ਼ਨ ਫੀਸ ਲੈਂਦੇ ਆ, ਜਦ ਕਿ ਪਿਛਲੇ ਸਾਲ ਜਦੋਂ ਅਸੀਂ ਘੱਟ ਕਰਵਾਈ ਸੀ, ਸਾਡੀ ਸਾਢੇ ਚਾਰ ਸੌ ਫੀਸ ਲਈ ਸੀ ਇਹਨਾਂ ਨੇ।
ਪ੍ਰਦੀਪ ਕੌਰ।
ਅ, ਪ੍ਰਦੀਪ, ਕੀ ਮਸਲਾ ਹੈਗਾ, ਕਿਉਂ ਜਿਹੜਾ ਅ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਪੀਟੀਏ ਫੰਡ ਨੂੰ ਲੈ ਕੇ ਮਸਲਾ ਜੀ। ਪੀਟੀਏ ਫੀਸ ਦੇ ਫੀਸ ਦਾ ਮੀਨਿੰਗ ਹੈਗਾ ਪੇਰੈਂਟਸ ਟੀਚਰ ਐਸੋਸੀਏਸ਼ਨ। ਇਹ ਇਹਦੇ ਲਈ ਲੈਤੀ ਜਾਂਦੀ ਆ ਵੀ ਕਾਲਜ ਦਾ ਵੈਲਫੇਅਰ ਹੋਵੇ ਤੇ ਕਾਲਜ ਨੂੰ ਵਧੀਆ ਬਣਾਇਆ ਜਾਵੇ। ਸਾਡੇ ਕਾਲਜ 'ਚ ਕੋਈ ਵੈਲਫੇਅਰ ਨਹੀਂ ਹੈਗਾ। ਘਾਹ ਐਡਾ ਐਡਾ ਉੱਗ ਰਿਹਾ ਗਾ, ਉਹ 'ਚ ਮੱਛਰ ਆ ਰਹੇ ਨੇਗੇ, ਉਹਨੂੰ ਨਹੀਂ ਕਟਾਇਆ ਜਾ ਰਿਹਾ। ਅਸੀਂ ਪੀਟੀਏ ਫੀਸ ਕਿਉਂ ਦਈਏ, ਕਿਸ ਲਈ ਦਈਏ? ਜੇ ਵੈਲਫੇਅਰ ਹੋਵੇ ਤਾਂ ਅਸੀਂ ਦੇ ਦਈਏ, ਹੁਣ ਦੇ ਹੀ ਨਹੀਂ ਰਹੇ, ਅਸੀਂ ਕਿਉਂ ਦਈਏ ਪੀਟੀਏ?
ਅੱਜ ਕਚਹਿਰੀ 'ਚ ਕਿਉਂ ਆਏ ਹੋ? ਕੀ ਅ, ਕਿਹਨੂੰ ਮੰਗ ਪੱਤਰ ਦੇਣਾ ਹੈ?
ਡੀਸੀ ਨੂੰ ਮੰਗ ਪੱਤਰ ਦੇਣਾ ਹੈਗਾ ਜੀ।
ਕਿਹਨੂੰ ਮੰਗ ਪੱਤਰ ਦੇਣ ਲਈ ਜਾਂ ਕੀ ਮੰਗਾਂ ਰੱਖੀਆਂ ਨੇ?
ਡੀਸੀ ਨੂੰ ਮੰਗ ਪੱਤਰ ਦੇਣਾ ਹੈਗਾ ਜੀ ਪੀਟੀਏ ਫੰਡ ਨੂੰ ਮਾਫ ਕਰਾਉਣ ਵਾਸਤੇ, ਤੇ ਸਾਡੀ ਇਹ ਮੰਗ ਆ ਵੀ ਸਾਡੇ ਕਾਲਜ ਦਾ ਵੈਲਫੇਅਰ ਕੀਤਾ ਜਾਵੇ ਨਾਲ ਨਾਲ, ਕਿਉਂਕਿ ਸਾਡੇ ਕਾਲਜ 'ਚ ਕੋਈ ਉਹ ਨਹੀਂ ਹੈਗੀ ਫੈਸਿਲਿਟੀ। ਗੰਦੇ ਬਾਥਰੂਮ ਨੇ, ਉਹਨਾਂ 'ਚ ਸਮੈਲ ਆਉਂਦੀ ਹੈਗੀ। ਹਾਂਜੀ।